ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ YouTube ਵਾਲੇ ਫਾਰਮਰ ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਇਆ ਤੁਹਾਡੇ ਸਾਹਮਣੇ ਕਿ ਅੱਜ ਰਾਤ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ, ਕਿਉਂਕਿ ਪੰਜਾਬ ਦੇ ਵਿੱਚ ਹੁਣ ਲਗਾਤਾਰ ਬੱਦਲੀ ਸਿਸਟਮ ਐਕਟੀਵੇਟ ਹੋ ਰਹੇ ਨੇ। ਇੱਕ ਤੋਂ ਇੱਕ ਬਾਅਦ ਇੱਕ ਸਿਸਟਮ ਪੰਜਾਬ ਦੇ ਵਿੱਚ ਆ ਰਹੇ ਨੇ, ਜੋ ਕਿ ਤੁਹਾਨੂੰ ਤਾਜ਼ਾ ਸੈਟਲਾਈਟ ਇਮੇਜ ਤੋਂ ਵੀ ਕਲੀਅਰ ਹੋ ਰਿਹਾ ਕਿ ਪੰਜਾਬ ਦੇ ਵਿੱਚ ਲਗਾਤਾਰ ਬੱਦਲੀ ਮੌਸਮ, ਬੱਦਲਵਾਈ ਦਾ ਮਾਹੌਲ ਬਣਿਆ ਹੋਇਆ ਦਿਖਾਈ ਦੇ ਰਿਹਾ ਹੈ। ਦਿਨ ਦੇ ਸਮੇਂ ਪੰਜਾਬ ਦੇ ਬਹੁਤੇ ਹਿੱਸੇ ਵਿੱਚ ਬੱਦਲੀ ਸਿਸਟਮ ਦਿਖਾਈ ਦਿੱਤਾ, ਪਰ ਮੀਂਹ ਦੀ ਕੋਈ ਵੀ ਗਤੀਵਿਧੀ ਦੇਖਣ ਨੂੰ ਨਹੀਂ ਮਿਲੀ। ਤੁਹਾਡੇ ਇਲਾਕੇ ਵਿੱਚ ਮੌਸਮ ਕਿਵੇਂ ਦਾ ਸੀ, ਕਮੈਂਟ ਬਾਕਸ ਵਿੱਚ ਕਮੈਂਟ ਕਰ ਦਿਓ। ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਵੀ ਕਰ ਦਿਓ। ਗੱਲ ਕੀਤੀ ਜਾਵੇ ਅੱਜ ਰਾਤ ਦੇ ਮੌਸਮ ਦੀ ਤਾਂ ਅੱਜ ਰਾਤ ਦਾ ਮੌਸਮ ਵੀ ਠੀਕ ਹੈ, ਕੋਈ ਵੱਡੀ ਕਾਰਵਾਈ ਨਹੀਂ ਹੈ। ਹਲਕੇ ਦਰਮਿਆਨੀ ਬੱਦਲਵਾਈਆਂ ਰਾਤ ਦੇ ਸਮੇਂ ਵੀ ਦੇਖਣ ਨੂੰ ਮਿਲਣਗੀਆਂ। ਨਿੱਘ ਦਾ ਮਾਹੌਲ ਬਣਿਆ ਹੋਇਆ ਹੈ, ਕਿਉਂਕਿ ਸੂਰਜ ਦੀ ਤਪਸ਼ ਹੁਣ ਹੌਲੀ ਹੌਲੀ ਵੱਧ ਰਹੀ ਹੈ, ਦਿਨ ਲੰਬੇ ਹੋ ਰਹੇ ਨੇ, ਜਿਸ ਦੇ ਕਾਰਨ ਜ਼ਿਆਦਾ ਸਮੇਂ ਤੱਕ ਸੂਰਜ ਦੀ ਤਪਸ਼ ਧਰਤੀ ਦੇ ਉੱਪਰ ਆ ਰਹੀ ਹੈ। ਅੱਜ ਸ਼ਾਮ 6 ਵਜੇ ਦੇ ਲਗਭਗ ਤਾਪਮਾਨ 15 ਡਿਗਰੀ ਦੇ ਨੇੜੇ ਤੇੜੇ ਹੀ ਬਣੇ ਹੋਏ ਨੇ, ਜੋ ਕਿ ਇੱਕ ਨੋਰਮਲ ਦਿਨਾਂ ਨਾਲੋਂ ਥੋੜ੍ਹੇ ਜਿਹੇ ਅੱਪ ਨੇ। ਬਾਕੀ ਰਾਤ ਦੇ ਸਮੇਂ ਦੀ ਗੱਲ ਕੀਤੀ ਜਾਵੇ ਤਾਂ ਬੱਦਲੀ ਸਿਸਟਮ ਤਾਂ ਪੰਜਾਬ ਦੇ ਵਿੱਚੋਂ ਨਿਕਲਦੇ ਰਹਿਣਗੇ, ਪਰ ਮੀਂਹ ਦੀ ਗਤੀਵਿਧੀ ਕਿਸੇ ਤਰੀਕੇ ਦੀ ਵੀ ਹੁੰਦੀ ਦਿਖਾਈ ਨਹੀਂ ਦੇ ਰਹੀ। ਬੱਦਲਵਾਈ ਆਉਣ ਦੇ ਕਾਰਨ ਥੋੜ੍ਹਾ ਜਿਹਾ ਗਰਮੈਸ਼ ਵਾਲਾ ਮਾਹੌਲ ਵੀ ਰਹੇਗਾ, ਪਰ ਹਵਾ ਜਿਹੜੀ ਉਹ ਪੱਛਮ ਦਿਸ਼ਾ ਤੋਂ ਚੱਲਣੀ ਸ਼ੁਰੂ ਹੋ ਚੁੱਕੀ ਹੈ। ਪੱਛਮ ਦੀ ਹਵਾ ਚੱਲਣ ਦੇ ਕਾਰਨ ਥੋੜ੍ਹਾ ਜਿਹਾ ਠੰਡ ਦਾ ਮਾਹੌਲ ਵੀ ਬਣ ਸਕਦਾ ਹੈ, ਪਰ ਜ਼ਿਆਦਾਤਰ ਜਿਹੜੀ ਧੁੰਦ ਦੇ ਹਾਲਾਤ ਨੇ ਉਹ ਬਣਦੇ ਹੋਏ ਦਿਖਾਈ ਦੇ ਰਹੇ ਨੇ, ਕਿਉਂਕਿ ਜੋ ਹਵਾ ਦੇ ਵਿੱਚ ਨਮੀ ਜਾਂ ਧੁੱਪ ਲੱਗਣ ਦੇ ਕਾਰਨ ਬਾਸ਼ਪੀਕ੍ਰਿਤ ਭਾਫ ਬਣ ਕੇ ਉੱਡਦੀ ਹੈ, ਤਾਂ ਉਹ ਠੰਡ ਦੇ ਮਾਹੌਲ ਕਾਰਨ, ਯਾਨੀ ਕਿ ਪੱਛਮੀ ਹਵਾ ਚੱਲਣ ਦੇ ਕਾਰਨ ਧੁੰਦ ਦਾ ਰੂਪ ਲੈ ਲੈਂਦੀ ਹੈ, ਜਿਸ ਦੇ ਕਿ ਕੱਲ੍ਹ ਨੂੰ ਸਾਨੂੰ ਸਵੇਰ ਦੇ ਸਮੇਂ ਲੱਛਣ ਜ਼ਿਆਦਾ ਦੇਖਣ ਨੂੰ ਮਿਲਣਗੇ। ਕੱਲ੍ਹ ਸਵੇਰੇ ਸਾਨੂੰ ਪੰਜਾਬ ਦੇ ਬਹੁਤੇ ਇਲਾਕੇ ਵਿੱਚ ਧੁੰਦ ਦੇ ਹਾਲਾਤ ਅੱਧ ਰਾਤ ਤੋਂ ਬਣਦੇ ਹੋਏ ਦਿਖਾਈ ਦੇਣਗੇ। ਓਵਰਆਲ ਮੀਂਹ ਦੀ ਗੱਲ ਕੀਤੀ ਜਾਵੇ ਤਾਂ ਅੱਜ ਰਾਤ ਕੋਈ ਬੱਦਲੀ ਸਿਸਟਮ ਤਾਂ ਹੈਗਾ ਹੀ ਹੈ, ਪਰ ਮੀਂਹ ਦੀ ਸੰਭਾਵਨਾ ਨਾ ਮਾਤਰ ਦੇ ਬਰਾਬਰ ਹੈ। ਕਿਸੇ ਵੀ ਇਲਾਕੇ ਵਿੱਚ ਮੀਂਹ ਦੀ ਗਤੀਵਿਧੀ ਨਾ ਹੋਣ ਦੇ ਚਾਂਸ ਬਹੁਤ ਘੱਟ ਨੇ। ਹਲਕੀ ਦਰਮਿਆਨੀ ਬੂੰਦਾਬਾਂਦੀ ਕਿਸੇ ਇਲਾਕੇ ਵਿੱਚ ਦੇਖਣ ਨੂੰ ਮਿਲ ਸਕਦੀ ਹੈ, ਪਰ ਨਿੱਘ ਦਾ ਮਾਹੌਲ ਬਣੇ ਰਹਿਣ ਕਾਰਨ ਮੌਸਮ ਠੀਕ ਠਾਕ ਹੀ ਬਣੇ ਰਹਿਣਗੇ। ਐਵਰੇਜ ਨਾਲੋਂ ਤਾਪਮਾਨ ਅੱਜ 2 ਡਿਗਰੀ ਅਪ ਰਹਿਣਗੇ, ਲਗਭਗ 7 ਡਿਗਰੀ ਦੇ ਨੇੜੇ ਤੇੜੇ ਐਵਰੇਜ ਤਾਪਮਾਨ ਪੰਜਾਬ ਦਾ ਦੇਖਣ ਨੂੰ ਮਿਲੇਗਾ। ਇਹ ਸੀ ਜੀ ਅਪਡੇਟ ਅੱਜ ਰਾਤ ਦੇ ਮੌਸਮ ਦੀ। ਕੱਲ੍ਹ ਦੀ ਅਪਡੇਟ ਲੈ ਕੇ ਜਲਦ ਹਾਜ਼ਰ ਹੋਵਾਂਗੇ। ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ YouTube ਵਾਲੇ ਫਾਰਮਰ ਨੂੰ ਸਬਸਕ੍ਰਾਈਬ ਕਰ ਦਿਓ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।